ਵਿਆਹੀਆਂ ਔਰਤਾਂ ਲਈ ਖੁਸ਼ਖਬਰੀ, ਹੁਣ ਰਾਸ਼ਨ ਕਾਰਡ 'ਚ ਇਦਾਂ ਜੁੜਵਾ ਸਕਦੀਆਂ ਨੇ ਨਾਮ, ਸਰਕਾਰ ਨੇ ਉਹਨਾਂ ਦਾ ਕੰਮ ਕੀਤਾ ਆਸਾਨ। ਵਿਆਹ ਹੋਣ ਤੇ ਪਿਤਾ ਦੇ ਰਾਸ਼ਨ ਕਾਰਡ ਦੇ ਵਿੱਚੋਂ ਅਕਸਰ ਹੀ ਕੁੜੀਆਂ ਦਾ ਨਾਮ ਕੱਟ ਦਿੱਤਾ ਜਾਂਦਾ ਹੈ ਤੇ ਜੇ ਗੱਲ ਕਰ ਲਈਏ ਫਿਰ ਬਾਅਦ ਵਿੱਚ ਪਤੀ ਦੇ ਰਾਸ਼ਨ ਕਾਰਡ ਦੇ ਵਿੱਚ ਨਾਮ ਜੋੜਨ ਦੇ ਲਈ ਉਹਨਾਂ ਕੁੜੀਆਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਕਈ ਵਾਰ ਤਾਂ ਰਾਸ਼ਨ ਕਾਰਡ ਹੀ ਨਹੀਂ ਬਣਦਾ। ਹੁਣ ਤੁਹਾਨੂੰ ਦੱਸ ਦਈਏ ਕਿ ਉਹ ਔਰਤਾਂ ਈ ਮਿੱਤਰਾ ਰਾਹੀਂ ਅਪਲਾਈ ਕਰਕੇ ਆਪਣੇ ਪਤੀ ਦੇ ਰਾਸ਼ਨ ਕਾਰਡ ਦੇ ਵਿੱਚ ਆਪਣਾ ਨਾਮ ਜੁੜਵਾ ਸਕਦੀਆਂ ਨੇ। ਵਿਆਹ ਹੋਣ ਤੋਂ ਬਾਅਦ ਜਿਹੜੀਆਂ ਕੁੜੀਆਂ ਆਪਣੇ ਪਤੀ ਦੇ ਰਾਸ਼ਨ ਕਾਰਡ ਵਿੱਚ ਨਾਮ ਜੁੜਵਾਉਣ ਲਈ ਧੱਕੇ ਖਾ ਕੇ ਅੱਕ ਗਈਆਂ ਨੇ, ਉਹਨਾਂ ਲਈ ਇਹ ਹੁਣ ਸੌਖਾ ਕੰਮ ਸਰਕਾਰ ਨੇ ਕਰ ਦਿੱਤਾ, ਜਿਸ ਦੇ ਵਿੱਚ ਕਿ ਤੁਸੀਂ ਈ ਮਿੱਤਰਾ ਦੇ ਉੱਤੇ ਆਪਣੇ ਪਤੀ ਦੇ ਰਾਸ਼ਨ ਕਾਰਡ ਦੇ ਵਿੱਚ ਆਪਣਾ ਨਾਮ ਜੁੜਵਾ ਸਕਦੇ ਹੋ। ਤੁਸੀਂ ਕਰਨਾ ਕੀ ਹੈ ਤੇ ਕਿਵੇਂ ਤੁਸੀਂ ਨਾਮ ਨੂੰ ਜੁੜਵਾ ਸਕਦੇ ਹੋ, ਆਓ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ। ਵਿਆਹ ਹੋਣ ਤੇ ਪਿਤਾ ਦੇ ਰਾਸ਼ਨ ਕਾਰਡ 'ਚੋਂ ਨਾਂ ਹਟਾ ਦਿੱਤਾ ਗਿਆ, ਪਰ ਪਤੀ ਦੇ ਰਾਸ਼ਨ ਕਾਰਡ 'ਚ ਨਾਮ ਨਹੀਂ ਜੋੜਿਆ ਗਿਆ। ਉਹ ਔਰਤਾਂ ਈ ਮਿੱਤਰਾ ਰਾਹੀਂ ਅਪਲਾਈ ਕਰਕੇ ਆਪਣੇ ਪਤੀ ਦੇ ਰਾਸ਼ਨ ਕਾਰਡ ਦੇ ਵਿੱਚ ਆਪਣਾ ਨਾਮ ਜੁੜਵਾ ਸਕਦੀਆਂ ਨੇ। ਵਿਆਹ ਹੋਣ ਤੋਂ ਬਾਅਦ ਜਿਹੜੀਆਂ ਔਰਤਾਂ ਆਪਣੇ ਪਤੀ ਦੇ ਰਾਸ਼ਨ ਕਾਰਡ ਦੇ ਵਿੱਚ ਨਾਮ ਜੁੜਵਾਉਣ ਲਈ ਧੱਕੇ ਖਾ ਰਹੀਆਂ ਨੇ, ਉਹਨਾਂ ਲਈ ਹੁਣ ਸੌਖਾ ਕੰਮ ਹੋ ਗਿਆ। ਸਰਕਾਰ ਨੇ ਉਹਨਾਂ ਦਾ ਕੰਮ ਹੋਰ ਆਸਾਨ ਕਰ ਦਿੱਤਾ। ਜੀ ਹਾਂ, ਹੁਣ ਤੁਹਾਨੂੰ ਥਾਂ-ਥਾਂ ਤੇ ਜਾ ਕੇ ਧੱਕੇ ਖਾਣ ਦੀ ਜ਼ਰੂਰਤ ਨਹੀਂ। ਵਿਭਾਗ ਨੇ ਸਰਕਾਰੀ ਖੁਰਾਕ ਸੁਰੱਖਿਆ ਯੋਜਨਾ ਦੇ ਤਹਿਤ ਨਾਮ ਜੋੜਨ ਦੀ ਵਿਵਸਥਾ ਕੀਤੀ ਆ। ਉਹ ਔਰਤਾਂ ਜਿਨ੍ਹਾਂ ਦਾ ਨਾਮ ਵਿਆਹ ਤੋਂ ਬਾਅਦ ਉਹਨਾਂ ਦੇ ਪਿਤਾ ਦੇ ਰਾਸ਼ਨ ਕਾਰਡ ਤੋਂ ਹਟਾ ਦਿੱਤਾ ਗਿਆ, ਪਰ ਉਹਨਾਂ ਦਾ ਨਾਮ ਉਹਨਾਂ ਦੇ ਪਤੀ ਦੇ ਰਾਸ਼ਨ ਕਾਰਡ ਦੇ ਵਿੱਚ ਜੋੜਿਆ ਨਹੀਂ ਗਿਆ, ਉਹ ਔਰਤਾਂ ਈ ਮਿੱਤਰਾ ਰਾਹੀਂ ਅਪਲਾਈ ਕਰਕੇ ਆਪਣੇ ਪਤੀ ਦੇ ਰਾਸ਼ਨ ਕਾਰਡ ਦੇ ਵਿੱਚ ਆਪਣਾ ਨਾਮ ਜੁੜਵਾ ਸਕਣਗੀਆਂ। ਇਸ ਦੇ ਲਈ ਔਰਤ ਦੇ ਪਿਤਾ ਅਤੇ ਪਤੀ ਦੋਵਾਂ ਕੋਲ ਰਾਸ਼ਨ ਕਾਰਡ ਹੋਣਾ ਅਤੇ ਰਾਸ਼ਟਰੀ ਖੁਰਾਕ ਸੁਰੱਖਿਆ ਯੋਜਨਾ ਦੇ ਵਿੱਚ ਚੁਣਿਆ ਹੋਣਾ ਜ਼ਰੂਰੀ ਹੈ। ਇਸ ਦੇ ਨਾਲ ਹੀ ਖੁਰਾਕ ਸੁਰੱਖਿਆ ਯੋਜਨਾ ਦੇ ਵਿੱਚ ਚੁਣੇ ਗਏ ਰਾਸ਼ਨ ਕਾਰਡਾਂ ਦੇ ਵਿੱਚ ਜ਼ੀਰੋ ਤੋਂ ਅਠਾਰਾਂ ਸਾਲ ਦੀ ਉਮਰ ਦੇ ਬੱਚਿਆਂ ਦੇ ਨਾਮ ਵੀ ਸ਼ਾਮਿਲ ਕੀਤੇ ਜਾ ਸਕਦੇ ਨੇ। ਜ਼ਿਲ੍ਹਾ ਲੌਜਿਸਟਿਕ ਅਫਸਰ ਬਨਵਾਰੀ ਲਾਲ ਸ਼ਰਮਾ ਅਨੁਸਾਰ ਜਿਨ੍ਹਾਂ ਬਿਨੈਕਾਰਾਂ ਨੇ ਪਹਿਲਾਂ ਨੈਸ਼ਨਲ ਫੂਡ ਸਿਕਿਉਰਿਟੀ ਸਕੀਮ ਤਹਿਤ ਅਪਲਾਈ ਕੀਤਾ ਸੀ ਅਤੇ ਜਿਨ੍ਹਾਂ ਤੇ ਕਾਰਵਾਈ ਨਹੀਂ ਹੋਈ, ਵਿਭਾਗ ਨੇ ਅਜਿਹੀਆਂ ਅਰਜ਼ੀਆਂ ਦੇ ਨਿਪਟਾਰੇ ਲਈ ਇੱਕ ਪੋਰਟਲ ਖੋਲ੍ਹਿਆ ਆ। ਪਹਿਲੇ ਪੜਾਅ ਦੇ ਵਿੱਚ ਅੰਤੋਦਿਆ ਪਰਿਵਾਰਾਂ, ਬੀ ਪੀ ਐਲ ਪਰਿਵਾਰ, ਇਕੱਲੀਆਂ ਔਰਤਾਂ, ਰੈਗ ਪਿਕਰ ਪਰਿਵਾਰ, ਕੋਹੜ ਆਸਥਾ ਕਾਰਡ ਧਾਰਕ ਅਤੇ ਸਿੱਲੀ ਕੋਸ਼ਿਸ਼ ਤੋਂ ਪੀੜਤ, ਮਲਟੀਪਲ ਅਪਾਹਿਜ ਅਤੇ ਮਾਨਸਿਕ ਤੌਰ ਤੇ ਕਮਜ਼ੋਰ ਵਿਅਕਤੀ, ਪਾਲਣਹਾਰ ਸਕੀਮ ਅਧੀਨ ਲਾਭਪਾਤਰੀ ਪਰਿਵਾਰ, ਬੇਔਲਾਦ ਬਜ਼ੁਰਗ ਜੋੜੇ ਅਤੇ ਬਜ਼ੁਰਗ ਜੋੜੇ ਜਿਨ੍ਹਾਂ ਦੇ ਸਿਰਫ ਅਪਾਹਿਜ ਬੱਚੇ ਨੇ ਸ਼ਾਮਿਲ ਹੋਣਗੇ। ਜੇਕਰ ਪਹਿਲੇ ਪੜਾਅ ਦੀਆਂ ਬਕਾਇਆ ਅਰਜ਼ੀਆਂ ਜ਼ੀਰੋ ਹੋ ਜਾਂਦੀਆਂ ਨੇ ਤਾਂ ਦੂਜਾ ਪੜਾਅ ਸ਼ੁਰੂ ਕੀਤਾ ਜਾਵੇਗਾ। ਦੱਸ ਦਈਏ ਕਿ ਇਸ ਦੇ ਵਿੱਚ ਹੁਣ ਤੁਹਾਨੂੰ ਸਾਰਾ ਕੁਝ ਸੌਖਾ ਹੋਵੇਗਾ, ਕਿਉਂਕਿ ਖਾਸ ਕਰਕੇ ਉਹਨਾਂ ਔਰਤਾਂ ਦੇ ਲਈ ਇਹ ਕੰਮ ਆਸਾਨ ਕੀਤਾ ਗਿਆ ਜਿਨ੍ਹਾਂ ਔਰਤਾਂ ਦੇ ਵਿਆਹ ਤੋਂ ਬਾਅਦ ਰਾਸ਼ਨ ਕਾਰਡ ਦੇ ਵਿੱਚ ਨਾਮ ਨਹੀਂ ਜੋੜੇ ਗਏ, ਕਿਉਂਕਿ ਬਹੁਤ ਸਾਰੀਆਂ ਦਿੱਕਤਾਂ ਦਾ ਔਰਤਾਂ ਨੂੰ ਸਾਹਮਣਾ ਕਰਨਾ ਪੈਂਦਾ ਜਦੋਂ ਉਹਨਾਂ ਦੇ ਰਾਸ਼ਨ ਕਾਰਡ ਦੇ ਵਿੱਚ ਉਹਨਾਂ ਦਾ ਨਾਮ ਨਹੀਂ ਜੋੜਿਆ ਜਾਂਦਾ। ਇੱਥੇ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਬਹੁਤ ਥਾਵੇਂ ਜਿਹੜਾ ਹੈ ਰਾਸ਼ਨ ਕਾਰਡ ਚੱਲਦਾ, ਜਿਸ ਕਰਕੇ ਕਈ ਦਿੱਕਤਾਂ ਦਾ ਇਹਨਾਂ ਨੂੰ ਸਾਹਮਣਾ ਕਰਨਾ ਪੈਂਦਾ। ਪਰ ਹੁਣ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਆ, ਕਿਉਂਕਿ ਤੁਹਾਡਾ ਕੰਮ ਸਰਕਾਰ ਨੇ ਹੋਰ ਆਸਾਨ ਕਰ ਦਿੱਤਾ ਆ, ਤਾਂ ਕਿ ਤੁਸੀਂ ਵੀ ਆਪਣਾ ਨਾਮ ਰਾਸ਼ਨ ਕਾਰਡ ਦੇ ਵਿੱਚ ਜੋੜ ਸਕੋ। Bureau report, Hamdard T V.